ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ S M Z News। ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਗੱਲਬਾਤ ਕਰਾਂਗੇ ਕਿਸਾਨੀ ਅੰਦੋਲਨ ਤੋਂ ਜੁੜੇ ਮੁੱਦਿਆਂ ਬਾਰੇ ਅਤੇ ਖਾਸ ਗੱਲਬਾਤ ਰਹੇਗੀ ਕਿ ਸਾਂਝੇ ਕਿਸਾਨ ਮੋਰਚੇ ਦੇ ਵੱਲੋਂ ਜਿਹੜੀ ਅਹਿਮ ਬੈਠਕ, ਖਾਸ ਮੀਟਿੰਗ ਕੀਤੀ ਗਈ ਹੈ, ਇੱਕ ਵਿਉਂਤਬੰਦੀ ਕੀਤੀ ਗਈ ਹੈ, ਉਸ ਦੇ ਬਾਰੇ। ਤੇ ਸਾਡੇ ਨਾਲ ਮੌਜੂਦ ਨੇ ਵਰਿੰਦਰ ਜੀ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਆਰਤੀ ਜੀ।
ਵਰਿੰਦਰ ਜੀ, ਕਿਸਾਨੀ ਅੰਦੋਲਨ ਦੇ ਮੁੱਦਿਆਂ ਬਾਰੇ ਚਰਚਾ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹਾਂਗੀ ਕਿ ਲੰਘੇ ਦਿਨੀ ਜਿਹੜੀ ਸਾਂਝੇ ਕਿਸਾਨ ਮੋਰਚੇ ਦੇ ਵੱਲੋਂ ਅਹਿਮ ਬੈਠਕ ਕੀਤੀ ਗਈ ਹੈ, ਖਾਸ ਮੀਟਿੰਗ ਹੋਈ ਹੈ, ਇੱਕ ਵਿਉਂਤਬੰਦੀ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਬੀਤੇ ਦਿਨੀ ਸਾਂਝੇ ਕਿਸਾਨ ਮੋਰਚੇ ਵੱਲੋਂ ਇੱਕ ਅਹਿਮ ਖਾਸ ਬੈਠਕ ਕੀਤੀ ਗਈ ਹੈ, ਜਿਹਦੇ ਵਿੱਚ ਆਉਣ ਵਾਲੇ ਦੋ ਮਹੀਨਿਆਂ ਵਾਸਤੇ ਵਿਉਂਤਬੰਦੀ ਕੀਤੀ ਹੈ, ਜੋ ਸੰਘਰਸ਼ ਚੱਲ ਰਿਹਾ ਕਿਸਾਨਾਂ ਦੇ ਮੁਤਲਕ, ਕਿਸਾਨੀ ਦੇ ਮੁਤਲਕ।
ਜੀ
ਇਸ ਦੇ ਵਿੱਚ ਸਾਂਝੇ ਕਿਸਾਨ ਮੋਰਚੇ ਨੇ ਫੈਸਲਾ ਲਿਆ ਕਿ ਮਈ ਦੇ ਮਹੀਨੇ, ਹਾਲੇ ਕੋਈ ਤਰੀਕ ਮਿੱਥੀ ਨਹੀਂ ਹੈਗੀ ਕਿ ਕਿਹੜੀ ਤਰੀਕ ਨੂੰ ਇਹ ਹੋਊਗਾ, ਪਰ ਮਈ ਦੇ ਮਹੀਨੇ ਪਹਿਲੇ ਹਫਤੇ ਹੀ ਚਾਂਸ ਹੈ ਕਿ ਕਿਸਾਨਾਂ ਵੱਲੋਂ ਇਹ ਜਿਹੜੀ ਸੰਸਦ ਵੱਲ ਕੂਚ ਕੀਤਾ ਜਾਊਗਾ।
ਜੀ ਬਿਲਕੁਲ ਜੀ ਬਿਲਕੁਲ
ਇਸ ਕੂਚ ਦੇ ਵਿੱਚ ਸਿਰਫ ਕਿਸਾਨ ਹੀ ਨਹੀਂ, ਕਿਰਤੀ, ਦਲਿਤ, ਹੋਰ ਦੂਸਰੀਆਂ ਜਥੇਬੰਦੀਆਂ ਜਿਹੜੀਆਂ ਨੇ ਉਹ ਵੀ ਇਹ 'ਚ ਸ਼ਿਰਕਤ ਕਰਨਗੀਆਂ, ਇਹ 'ਚ ਮਾਰਚ ਦੇ ਵਿੱਚ ਸ਼ਾਮਲ ਹੋਣਗੀਆਂ।
ਜੀ
ਦਿੱਲੀ ਦੇ ਬਾਰਡਰਾਂ ਤੱਕ ਇਹ ਆਪਣੇ ਸਾਧਨਾਂ 'ਤੇ ਆਉਣਗੇ ਲੋਕ, ਆਪਣੇ ਕਾਰਾਂ 'ਤੇ, ਜਿੰਨਾ ਜਿਹੜੇ ਜਿਹੜੇ ਵੀ ਸਾਧਨ ਨੇ ਉਹਨਾਂ ਕੋਲ, ਹੈ ਨਾ।
ਜੀ
ਉਸ ਤੋਂ ਬਾਅਦ ਪੈਦਲ ਜਿਹੜਾ ਸੰਸਦ ਵੱਲ ਮਾਰਚ ਕਰਨਗੇ।
ਬਿਲਕੁਲ।
ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਹੁਣਾਂ ਨੇ ਆਖਿਆ ਕਿ ਇਹ ਜਿਹੜਾ ਮਾਰਚ ਕੱਢਿਆ ਜਾਊਗਾ ਬਿਲਕੁਲ ਸ਼ਾਂਤੀ ਦੇ ਨਾਲ, ਸ਼ਾਂਤਮਈ ਢੰਗ ਦੇ ਨਾਲ ਇਹ ਮਾਰਚ ਕੱਢਿਆ ਜਾਊਗਾ, ਕਿਉਂਕਿ ਜਿਵੇਂ ਛੱਬੀ ਜਨਵਰੀ ਵਾਲੇ ਦਿਨ ਜੋ ਭਾਣਾ ਵਾਪਰਿਆ ਸੀ, ਜੋ ਮੰਦਭਾਗੀ ਘਟਨਾ ਹੋਈ ਸੀ, ਹੁੱਲੜਬਾਜੀ ਹੋਈ ਸੀ, ਉਹ ਜਿਹੜੀ ਹੈ ਉਹ ਨਾ ਹੋਵੇ।
ਜੀ ਬਿਲਕੁਲ। ਜੀ ਬਿਲਕੁਲ ਜੀ ਹਾਂਜੀ ਬਿਲਕੁਲ।
ਦੂਸਰਾ, ਕਿਸਾਨ ਆਗੂ ਨੇ ਇਹ ਵੀ ਕਿਹਾ ਕਿ ਭਾਈ ਇਹ ਜਿਹੜਾ ਮਾਰਚ ਹੈ ਇੰਨਾ ਕੁ ਸ਼ਾਂਤਮਈ ਹੋਣਾ ਚਾਹੀਦਾ ਹੈ, ਕਿਸੇ ਵੀ ਪਬਲਿਕ ਜਾਂ ਪ੍ਰਾਈਵੇਟ ਪ੍ਰਾਪਰਟੀ ਨੂੰ, ਸਰਕਾਰੀ ਜਾਂ ਨਿੱਜੀ ਪ੍ਰਾਪਰਟੀ ਨੂੰ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ।
ਜੀ ਕੋਈ ਨੁਕਸਾਨ ਨਾ ਪਹੁੰਚੇ, ਬਿਲਕੁਲ ਜੀ
ਜੇ ਕੋਈ ਨੁਕਸਾਨ ਹੁੰਦਾ ਤੇ ਉਹਦੀ ਜਿਹੜੀ ਭਰਪਾਈ ਹੈ ਉਹ ਨੁਕਸਾਨ ਕਰਨ ਵਾਲੇ ਬੰਦੇ ਤੋਂ ਕਰਵਾਈ ਜਾਏ।
ਕਰਵਾਈ ਜਾਵੇਗੀ, ਬਿਲਕੁਲ
ਇਸ ਦੇ ਨਾਲ ਹੀ ਦਸ ਅਪ੍ਰੈਲ ਨੂੰ ਕੁੰਡਲੀ ਪਲਵਲ ਤੇ ਜਿਹੜਾ ਮਾਨੇਸਰ ਹੈ, ਕੁੰਡਲੀ ਮਾਨੇਸਰ ਪਲਵਲ ਜਿਹੜਾ ਐਕਸਪ੍ਰੈਸ ਵੇ ਹੈ, ਉਹਨੂੰ ਚੌਵੀ ਘੰਟੇ ਲਈ ਦਸ ਅਪ੍ਰੈਲ ਨੂੰ ਜਾਮ ਕਰਨ ਦੀ ਗੱਲ ਵੀ ਆਖੀ ਗਈ ਹੈ ਕਿ ਗਿਆਰਾਂ ਵਜੇ ਸ਼ੁਰੂ ਹੋਊਗਾ ਤੇ ਅਗਲੇ ਦਿਨ ਸਵੇਰੇ ਗਿਆਰਾਂ ਵਜੇ ਤੱਕ ਚੌਵੀ ਘੰਟੇ ਦੇ ਲਈ ਇਹ ਜਿਹੜਾ ਜਾਮ ਕੀਤਾ ਜਾਵੇਗਾ, ਤਾਂ ਕਿ ਸਰਕਾਰ ਨੂੰ, ਜਿਹੜੀ ਕੇਂਦਰ ਸਰਕਾਰ ਦੇ ਸਿਰ ਤੇ ਵਿੱਚ ਜੂੰ ਨਹੀਂ ਨਾ ਸਰਕਦੀ, ਕਿਸਾਨੀ ਜੋ ਬਿੱਲ ਹੈਗੇ ਆ ਉਹ ਹਲੇ ਤੱਕ ਅੜੇ ਹੋਏ ਨੇ ਵੀ ਉਹ ਸਰਕਾਰ ਮਤਲਬ ਇੰਨੀਆਂ ਗਿਆਰਾਂ ਗੇੜ ਦੀਆਂ ਬੈਠ ਬੈਠਕਾਂ ਹੋ ਗਈਆਂ ਨੇ, ਚਾਰ ਮਹੀਨੇ ਤੋਂ ਵੱਧ ਹੋ ਗਿਆ, ਹਲੇ ਤੱਕ ਸਰਕਾਰ ਜਿਹੜੀ ਆ ਉਹ ਕੋਈ ਗੱਲ ਹੀ ਨਹੀਂ ਕਰ ਰਹੀ, ਸੁਣ ਹੀ ਨਹੀਂ ਰਹੀ।
ਜੀ ਹਾਂਜੀ ਬਿਲਕੁਲ ਜੀ ਬਿਲਕੁਲ ਹਾਂਜੀ ਬਿਲਕੁਲ ਜੀ ਜੀ ਬਿਲਕੁਲ ਜੀ ਬਿਲਕੁਲ।
ਸਰਕਾਰ ਨੂੰ ਇਹ ਦਰਸਾਉਣ ਵਾਸਤੇ ਉਹ ਜਿਹੜਾ ਹੈ ਇਹ ਸਭ ਚੀਜ਼ਾਂ ਕੀਤੀਆਂ ਕੀਤੀਆਂ ਜਾ ਰਹੀਆਂ ਨੇ।
ਇੱਕ ਨਵੀਂ ਵਿਉਂਤਬੰਦੀ ਕੀਤੀ ਗਈ ਹੈ, ਬਿਲਕੁਲ
ਇਸ ਦੇ ਨਾਲ ਹੀ ਕਿਸਾਨਾਂ ਵੱਲੋਂ ਬਹੁਤ ਸਾਰੇ ਹੋਰ ਜਿਹੜੇ ਦਿਹਾੜੇ, ਜਿਹੜਾ ਮੈਂ ਪਹਿਲਾਂ ਵੀ ਦੇਖੋ ਕਾਫੀ ਦਿਹਾੜੇ ਮਨਾਏ ਜਾਂਦੇ ਨੇ ਇਸ ਤਰੀਕੇ ਦੇ ਨਾਲ।
ਜੀ। ਮਨਾਏ ਗਏ, ਬਿਲਕੁਲ ਜੀ।
ਹੁਣ ਪੰਜ ਅਪ੍ਰੈਲ ਨੂੰ ਜਿਹੜਾ F C I Food Corporation of India, ਇਹਦੇ ਦਫ਼ਤਰਾਂ ਦਾ ਜਿਹੜਾ ਘਿਰਾਓ ਕੀਤਾ ਜਾਏਗਾ, ਸਵੇਰੇ ਗਿਆਰਾਂ ਤੋਂ ਲੈ ਕੇ ਸ਼ਾਮੀ ਪੰਜ ਵਜੇ ਛੇ ਵਜੇ ਤੱਕ ਉਹ ਘਿਰਾਓ ਕੀਤਾ ਜਾਏਗਾ ਪੂਰੇ ਮੁਲਕ ਦੇ ਵਿੱਚ।
ਜੀ। ਜੀ। ਬਿਲਕੁਲ। ਹਾਂਜੀ।
ਇਸ ਦੇ ਨਾਲ ਹੀ ਤੇਰਾਂ ਅਪ੍ਰੈਲ ਨੂੰ ਖਾਲਸਾ ਸਾਜਨਾ ਜਿਹੜਾ ਦਿਹਾੜਾ ਉਹ ਮਨਾਇਆ ਜਾਏਗਾ ਤੇ ਚੌਦਾਂ ਅਪ੍ਰੈਲ ਨੂੰ ਸੰਵਿਧਾਨ ਬਚਾਓ ਦਿਹਾੜਾ ਮਨਾਉਣ ਦੀ ਗੱਲ ਆਖੀ ਗਈ ਹੈ।
ਜੀ। ਬਿਲਕੁਲ। ਜੀ, ਮਨਾਉਣਗੇ। ਜੀ।
ਇਸ ਦੇ ਨਾਲ ਹੀ ਇੱਕ ਮਈ ਨੂੰ ਇੱਕ ਮਈ ਦਿਹਾੜਾ ਜਿਹਨੂੰ ਆਖਿਆ ਜਾਂਦਾ ਕਿਰਤਿਆਂ ਦਾ ਦਿਹਾੜਾ, ਮਜ਼ਦੂਰਾਂ ਦਾ ਦਿਹਾੜਾ, ਕਿਰਤੀਆਂ ਦਾ ਦਿਹਾੜਾ, ਉਹ ਮਨਾਇਆ ਜਾਏਗਾ।
ਜੀ। ਬਿਲਕੁਲ ਜੀ।
ਮਤਲਬ ਕਿ ਇਸ ਬੈਠਕ ਦੇ ਵਿੱਚ ਆਉਣ ਵਾਲੇ ਜਿਹੜਾ ਹੁਣ ਦੋ ਮਹੀਨੇ ਮਈ ਤੱਕ ਦੇ ਹੈਗੇ ਆ, ਉਹ ਪੂਰਾ ਮਿੱਥ ਦਿੱਤਾ ਕਿ ਇਹ ਜਿਹੜੀਆਂ ਦਿਹਾੜੇ ਮਨਾਏ ਜਾਣਗੇ, ਇਸ ਢੰਗ ਨਾਲ ਸੰਘਰਸ਼ ਕੀਤਾ ਜਾਵੇਗਾ ਤਾਂ ਕਿ ਇਹ ਜਿਹੜੀ ਇਸ ਅੰਦੋਲਨ ਦੇ ਵਿੱਚ ਜਿਹੜੀ ਆ ਹੋਰ ਰਫ਼ਤਾਰ ਜਿਹੜੀ ਆ ਉਹ ਫੜੀ ਜਾ ਸਕੇ।
ਜੀ। ਜੀ। ਰਫ਼ਤਾਰ ਵਧੇਗੀ, ਬਿਲਕੁਲ।
ਜੀ
ਅਵਿੰਦਰ ਜੀ, ਦਿਹਾੜੇ ਦੀ ਗੱਲ ਕਰਾਂ ਤਾਂ ਜਿਵੇਂ ਕਿ ਹੁਣ ਵਿਸਾਖੀ ਦਾ ਤਿਉਹਾਰ ਨਜ਼ਦੀਕ ਆ ਰਿਹਾ ਹੈ, ਤਾਂ ਇਸ ਵਾਰ ਵਿਸਾਖੀ ਤੇ ਕੁਝ ਅਲੱਗ ਹੀ ਨਜ਼ਾਰਾ ਦੇਖਣ ਨੂੰ ਮਿਲੇਗਾ।
ਦੇਖੋ ਜੀ, ਵਿਸਾਖੀ ਦੇ ਉੱਤੇ ਜਿਸ ਢੰਗ ਨਾਲ ਵਾਢੀ ਦਾ ਸੀਜ਼ਨ ਵੀ ਹੈਗਾ, ਕਿਸਾਨ ਜਿਹੜੇ ਆ, ਕਿਸਾਨਾਂ ਨੇ ਕਹਿ ਦਿੱਤਾ ਹੈ ਕਿ ਪਿੰਡਾਂ ਵਾਲਿਆਂ ਨੂੰ ਕਿ ਭਾਈ ਜਿਹੜੇ ਪਿੰਡਾਂ 'ਚ ਲੋਕ ਬੈਠੇ ਨੇ ਉਹ ਆਪਣੀ ਜਿਹੜੀ ਆ, ਜਿਹੜੇ ਲੋਕ ਬਾਰਡਰਾਂ 'ਤੇ ਬੈਠੇ ਨੇ ਜਾਂ ਦੂਸਰੇ ਅੰਦੋਲਨਾਂ ਦੇ ਬਾਹਰ ਗਏ ਹੋਏ ਨੇ, ਦੂਸਰੇ ਸੂਬਿਆਂ 'ਚ ਗਏ ਹੋਏ ਨੇ, ਉਹਨਾਂ ਦੀ ਜਿਹੜੀ ਪੈਲੀ ਦੀ ਜਿਹੜੀ ਵਾਢੀ ਹੈ ਜਾਂ ਉਹਨਾਂ ਦਾ ਪੈਲੀ ਦਾ ਕੰਮ ਹੈ, ਲਵੇਰੇ ਦਾ ਕੰਮ ਹੈ, ਡੰਗਰ ਵੱਛੇ ਦਾ ਕੰਮ ਹੈ, ਉਹ ਪਿੰਡ ਵਾਲੇ ਸੰਭਾਲ ਲੈਣ ਕੋਆਪਰੇਸ਼ਨ ਦੇ ਨਾਲ ਇਹ, ਤਾਂ ਕਿ ਇਸ ਅੰਦੋਲਨ ਨੂੰ ਜਿਹੜਾ ਹੈ ਸਿਰੇ ਚਾੜ੍ਹਿਆ ਜਾ ਸਕੇ।
ਜੀ ਬਿਲਕੁਲ। ਜੀ ਬਿਲਕੁਲ। ਜੀ। ਜੀ। ਹਾਂਜੀ। ਜੀ। ਜੀ।
ਤੁਸੀਂ ਵਿਸਾਖੀ ਦੀ ਗੱਲ ਕੀਤੀ ਹੈ, ਪੰਜਾਬ ਦੇ ਵਿੱਚ ਵਿਸਾਖੀ ਦਾ ਜਿਹੜਾ ਤਿਉਹਾਰ ਹੈ ਇਹ ਮੁੱਖ ਤਿਉਹਾਰ ਮੰਨਿਆ ਜਾਂਦਾ ਹੈ।
ਬਿਲਕੁਲ ਜੀ। ਬਿਲਕੁਲ ਜੀ, ਬਹੁਤ ਜ਼ਿਆਦਾ।
ਅਤੇ ਦੇਖੋ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਕਿਸਾਨ ਦਿੱਲੀ ਦੀਆਂ ਬਰੂਹਾਂ 'ਤੇ ਬੈਠੇ ਨੇ, ਕਿਸਾਨ ਤੇ ਸਮਝ ਲਓ ਕਿ ਇੱਕ ਤਰ੍ਹਾਂ ਦਾ ਕਿਸਾਨਾਂ ਨੇ ਆਖ ਦਿੱਤਾ ਕਿ ਭਾਈ ਅਸੀਂ ਤੇ ਕੱਫਣ ਬੰਨ੍ਹ ਕੇ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਏ ਹਾਂ ਅਤੇ ਹੁਣ ਦਿੱਲੀ ਦੀਆਂ ਬਰੂਹਾਂ 'ਤੇ ਬੈਠੇ ਹਾਂ, ਜਿੰਨੀ ਦੇਰ ਤੱਕ ਇਹ ਜਿਹੜੇ ਕਾਨੂੰਨ ਨੇ ਇਹ ਕਾਨੂੰਨ ਵਾਪਸ ਨਹੀਂ ਲੈਂਦੀ ਸਰਕਾਰ, ਉਨੀ ਦੇਰ ਤੱਕ ਅਸੀਂ ਹਿੱਲਣ ਵਾਲੇ ਨਹੀਂ।
ਹਾਂਜੀ। ਜੀ। ਬਿਲਕੁਲ
ਹੁਣ ਚਾਹੇ ਵਿਸਾਖੀ ਦਾ ਤਿਉਹਾਰ ਹੈ ਅਤੇ ਇਸ ਵਾਰੀ ਜੋ ਮੈਨੂੰ ਲੱਗਦਾ ਹੈ ਕਿ ਵਿਸਾਖੀ ਦਾ ਤਿਉਹਾਰ ਵੀ ਕਿਸਾਨਾਂ ਵੱਲੋਂ ਜਿਹੜਾ ਹੈ ਉਹ ਮਨਾਇਆ ਜਾਣਾ।
ਜੀ। ਜੀ।
ਤੇਰਾਂ ਅਪ੍ਰੈਲ ਨੂੰ ਤੁਹਾਨੂੰ ਦੱਸਿਆ ਕਿ ਖਾਲਸਾ ਸਾਜਨਾ ਦਿਹਾੜਾ ਵੀ ਮਨਾਇਆ ਜਾਣਾ, ਵਿਸਾਖੀ ਵੀ ਹੈ, ਵਿਸਾਖੀ ਵੀ ਜਿਹੜੀ ਹੈ ਉੱਥੇ ਹੀ ਮਨਾਉਣਗੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ, ਅਤੇ ਜਿਹੜੇ ਕਿਸਾਨ ਆਪ ਆਪਦੇ ਆਪਦੇ ਪਿੰਡਾਂ 'ਚ ਹੈ ਉਹ ਉੱਥੇ ਮਨਾ ਲੈਣਗੇ।
ਜੀ। ਬਿਲਕੁਲ ਜੀ। ਬਿਲਕੁਲ ਜੀ।
ਪਰ ਕੋਈ ਵੀ ਚੀਜ਼ ਇਹੋ ਜਿਹੀ ਨਹੀਂ, ਕੋਈ ਤਿਉਹਾਰ ਕੋਈ ਦਿਹਾੜਾ ਇਹੋ ਜਿਹਾ ਨਹੀਂ ਹੋਊਗਾ ਕਿ ਜਿਹਦੇ ਨਾਲ ਕਿਸਾਨੀ ਸੰਘਰਸ਼, ਕਿਸਾਨੀ ਅੰਦੋਲਨ ਨੂੰ ਕੋਈ ਨੁਕਸਾਨ ਪਹੁੰਚ ਸਕੇ।
ਜੀ। ਨੁਕਸਾਨ ਪਹੁੰਚ ਸਕੇ, ਬਿਲਕੁਲ
ਇਹ ਹਰ ਦਿਹਾੜੇ ਜਿਹੜੇ ਹੈ ਉੱਥੇ ਹੀ ਮਨਾਉਣਗੇ।
ਜੀ।
ਕਿਸਾਨਾਂ ਨੇ ਆਖ ਦਿੱਤਾ ਕਿ ਅਸੀਂ ਸਭ ਚੀਜ਼ਾਂ ਜਿਹੜੀਆਂ ਨੇ ਉਹ ਇੱਕ ਦਿਹਾੜੇ ਦੀ ਤਰ੍ਹਾਂ ਮਨਾਵਾਂਗੇ, ਜਿਸ ਦੇ ਨਾਲ ਇਸ ਅੰਦੋਲਨ ਨੂੰ ਜਿਹੜਾ ਹੋਰ ਰਫ਼ਤਾਰ ਫੜੀ ਜਾ ਸਕੇ, ਹੋਰ ਤਾਕਤ ਮਿਲੇ ਇਸ ਸੰਘਰਸ਼ ਨੂੰ।
ਜੀ। ਜੀ ਜੀ ਬਿਲਕੁਲ ਵਰਿੰਦਰ ਜੀ, ਜਿਸ ਤਰੀਕੇ ਦੇ ਨਾਲ ਭਵਿੱਖ ਨੂੰ ਦੇਖਦੇ ਹੋਏ ਨਵੀਂ ਵਿਉਂਤਬੰਦੀ ਕੀਤੀ ਸਾਂਝੀ ਕਿਸਾਨ ਮੋਰਚਾ ਨੇ ਤੇ ਦਿਹਾੜੇ ਦੀ ਵੀ ਮਨਾਉਣ ਦੀ ਵੀ ਗੱਲ ਕਰਦੇ ਨੇ, ਉੱਥੇ ਹੀ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਹੈ ਜਿਹੜੀ, ਉਹਨਾਂ ਨੇ ਇਕੱਠ ਕਰਨ ਦਾ ਐਲਾਨ ਕੀਤਾ ਹੈ।
ਜੀ। ਬੀਤੇ ਦਿਨ, ਲੰਘੇ ਦਿਨੀ ਇੱਕ ਇਸ ਕਿਸਾਨ ਸੰਘਰਸ਼ ਕਮੇਟੀ ਵੱਲੋਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਬੜੀ ਖਾਸ ਬੈਠਕ ਹੋਈ ਆ।
ਜੀ ਜੀ ਬਿਲਕੁਲ।
ਉਹਦੇ ਵਿੱਚ ਇਹਨਾਂ ਨੇ ਇਹ ਫੈਸਲਾ ਲਿਆ ਕਿ ਅਠਾਰਾਂ ਅਪ੍ਰੈਲ ਨੂੰ ਅਸੀਂ ਇੱਕ ਬਹੁਤ ਵੱਡਾ ਇਕੱਠ ਜਿਹੜਾ ਹੈ ਉਹ ਉੱਥੇ ਕਰਾਂਗੇ, ਅਤੇ ਇਹਨਾਂ ਨੇ ਐਲਾਨ ਕੀਤਾ ਵੀ ਇੱਕ ਲੱਖ ਤੱਕ ਦਾ ਜਿਹੜਾ ਬੰਦਾ ਹੈ ਉੱਥੇ ਲੋਕ ਨੇ ਉਹ ਵਿੱਚ ਸ਼ਾਮਲ ਹੋਣਗੇ ਉਸ ਇਕੱਠ ਦੇ, ਬਹੁਤ ਵੱਡਾ ਇਕੱਠ ਹੋਊਗਾ।
ਜੀ ਬਿਲਕੁਲ ਜੀ ਜੀ ਬਿਲਕੁਲ ਜੀ।
ਸੋ ਇਹ ਜਿਹੜਾ ਕਿਸਾਨੀ ਅੰਦੋਲਨ ਆ ਪੰਜਾਬ ਦੇ ਵਿੱਚ ਨਵੇਂ ਤੋਂ ਮਤਲਬ ਕਿ ਹਰ ਤਰੀਕੇ ਦੇ ਨਾਲ ਉਹ ਵੱਧਦਾ ਜਾ ਰਿਹਾ ਹੈ।
ਜੀ
ਜਿਹੜਾ ਪਹਿਲਾਂ ਵੀ ਮੈਂ ਜਿੱਦਾਂ ਜ਼ਿਕਰ ਕਰਦਾ ਕਿ ਮਲਟੀਪਲਾਈ ਹੋ ਰਿਹਾ, ਕਈ ਗੁਣਾ ਵੱਧਦਾ, ਤਿੱਖਾ ਹੁੰਦਾ ਜਾ ਰਿਹਾ, ਅਤੇ ਹਰ ਜਥੇਬੰਦੀ, ਚਾਹੇ ਕੋਈ ਵੀ ਜਥੇਬੰਦੀ ਹੈ, ਚਾਹੇ ਕੋਈ ਵੀ ਵਰਗ ਹੈ, ਵਪਾਰੀ ਵਰਗ ਹੈ, ਦਲਿਤ ਵਰਗ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ, ਹਰ ਬੰਦਾ ਕਿਸਾਨਾਂ ਦੇ ਨਾਲ ਇਸ ਜਿਹੜਾ ਕਾਨੂੰਨ ਹੈ ਇਸ ਦੇ ਖਿਲਾਫ ਖੜਿਆ ਹੋਇਆ, ਇਹ ਖੇਤੀ ਕਾਨੂੰਨਾਂ ਦੇ ਖਿਲਾਫ।
ਜੀ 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 ਬਿਲਕੁਲ।
ਜੀ
ਵਰਿੰਦਰ ਜੀ, ਗੱਲ ਕਰਾਂ ਕਮੇਟੀ ਦੀ, ਜਿਹੜੀ ਤਿੰਨ ਮੈਂਬਰੀ ਕਮੇਟੀ ਸੀ, ਉਹਨਾਂ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਇੱਕ ਰਿਪੋਰਟ ਦਾਖਲ ਕੀਤੀ ਗਈ ਸੀ, ਤਾਂ ਸੁਣਨ ਚ ਆ ਰਿਹਾ ਕਿ ਸੁਪਰੀਮ ਕੋਰਟ ਦੇ ਵੱਲੋਂ ਉਸ ਰਿਪੋਰਟ ਬਾਰੇ ਜਲਦੀ ਹੀ ਸੁਣਵਾਈ ਕੀਤੀ ਜਾਵੇਗੀ।
ਦੇਖੋ, ਆਪਾਂ ਲੰਘੇ ਦਿਨ ਵੀ ਇਸ ਗੱਲ ਦੇ ਉੱਤੇ ਚਰਚਾ ਕੀਤੀ ਸੀਗੀ ਕਿ ਉੱਨੀ ਮਾਰਚ ਨੂੰ ਜਿਹੜੇ ਹੈ ਸੁਪਰੀਮ ਕੋਰਟ ਵੱਲੋਂ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ।
ਜੀ ਜੀ
ਉਸ ਕਮੇਟੀ ਵੱਲੋਂ ਬੰਦ ਸੀਲ ਲਿਫਾਫੇ ਦੇ ਵਿੱਚ ਉਹ ਰਿਪੋਰਟ ਜਿਹੜੀ ਆ ਸੁਪਰੀਮ ਕੋਰਟ ਦੇ ਅੱਗੇ ਪੇਸ਼ ਕੀਤੀ ਗਈ ਹੈ, ਉਹ ਦਾਖਲ ਕੀਤੀ ਗਈ ਹੈ।
ਬਿਲਕੁਲ ਜੀ ਰੱਖੀ ਗਈ, ਬਿਲਕੁਲ ਜੀ।
ਅਤੇ ਹੁਣ ਸੁਣਨ 'ਚ ਆ ਰਿਹਾ, ਜੋ ਸੂਚਨਾ ਮਿਲ ਰਹੀ ਹੈ, ਜਾਣਕਾਰੀ ਮਿਲ ਰਹੀ ਹੈ ਕਿ ਪੰਜ ਅਪ੍ਰੈਲ ਨੂੰ ਇਸ ਰਿਪੋਰਟ ਦੇ ਉੱਤੇ ਸੁਪਰੀਮ ਕੋਰਟ ਜਿਹੜਾ ਉਹ ਸੁਣਵਾਈ ਕਰ ਸਕਦੇ ਹੈ, ਅਤੇ ਸਾਡੇ ਮਾਨਯੋਗ ਸੁਪਰੀਮ ਕੋਰਟ ਇਸ ਦੇ ਉੱਤੇ ਕੀ ਫੈਸਲਾ ਦਿੰਦੇ ਹੈ ਇਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ, ਇਹ ਉਦੋਂ ਹੀ ਪਤਾ ਲੱਗੇਗਾ।
ਜੀ ਜੀ ਬਿਲਕੁਲ ਜੀ ਬਿਲਕੁਲ।
ਜੀ।
ਅਵਿੰਦਰ ਜੀ, ਇਹ ਤਾਂ ਹੋ ਗਿਆ ਕਿਸਾਨੀ ਅੰਦੋਲਨ ਤੋਂ ਜੁੜੇ ਕੁਝ ਮੁੱਦੇ, ਲੇਕਿਨ ਜਿਵੇਂ ਸਿਆਸੀ ਸਿਆਸਤ ਦੇ ਬਾਰੇ ਗੱਲਬਾਤ ਕਰਾਂ ਤਾਂ ਜਿੱਥੇ ਇੱਕ ਪਾਸੇ ਸੂਬਾ ਸਰਕਾਰ ਦੇ ਵੱਲੋਂ ਇਹ ਦੱਸਿਆ ਜਾਂਦਾ ਹੈ ਕਿ ਕਰੋਨਾ ਬਹੁਤ ਤੇਜ਼ੀ ਦੇ ਨਾਲ ਫੈਲ ਰਿਹਾ, ਬਹੁਤ ਜ਼ਿਆਦਾ, ਲੇਕਿਨ ਇੱਕ ਪਾਸੇ ਸਿਆਸੀ ਪਾਰਟੀਆਂ ਜਿਹੜੀਆਂ ਨੇ ਉਹ ਰੈਲੀ ਤੇ ਰੈਲੀ ਕੱਢਣ ਤੇ ਜ਼ੋਰ ਦਿੱਤਾ ਹੋਇਆ, ਉਦੋਂ ਕਰੋਨਾ ਨਹੀਂ ਹੈ। ਵੈਸੇ ਤਾਂ ਹਾਈ ਕਰੋਨਾ ਹਾਈ ਕਰੋਨਾ, ਹੁਣ ਕਰੋਨਾ ਕਿੱਥੇ ਗਿਆ?
ਮੈਨੂੰ ਤਾਂ ਕਈ ਵਾਰੀ ਜਾਪਦਾ ਆਰਤੀ ਇਹ ਜਿਹੜੇ ਸਿਆਸੀ ਲੋਕ ਨੇ ਇਹ ਇਹਨਾਂ ਦੀ ਕਰੋਨਾ ਦੇ ਨਾਲ ਕੋਈ ਗੱਲਬਾਤ ਹੋ ਗਈ ਹੈ ਅਤੇ ਮੈਨੂੰ ਲੱਗਦਾ ਕੋਈ ਸਾਂਝੀ ਭਾਈਵਾਲਤਾ ਬਣ ਗਈ ਹੈ ਕਿ ਉਹ ਹਾਂ
ਜੀ। ਬਿਲਕੁਲ, ਜਦੋਂ ਉਹ ਕਹਿੰਦੇ ਨੇ ਕਿ ਕਰੋਨਾ 'ਚ ਤੁਸੀਂ ਇੱਧਰ ਚਲੇ ਜਾਓ, ਉਹ ਉਸੇ ਦਿਨ ਤਰੀਕ ਤੇ ਉੱਧਰ ਚਲੇ ਜਾਂਦੇ ਨੇ।
ਹਾਂ, ਅਤੇ ਉਹ ਸਭ ਚੀਜ਼ਾਂ ਜਿਹੜੀਆਂ ਨੇ ਹੁਣ ਪਿੱਛੇ ਜੇ ਤੁਸੀਂ ਦੇਖ ਲਓ, ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਰੋਨਾ ਹੋ ਗਿਆ ਸੀ ਤੇ ਉਹ ਦਾਖਲ ਵੀ ਰਹੇ ਨੇ, ਤੇ ਉਹ ਅਸੀਂ ਵੇਖਿਆ ਸੀ ਟੈਲੀਫੋਨ ਤੇ ਉਹ ਉਹਨਾਂ ਦੇ ਪਾਪਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰੀ ਵੀ ਮੋਬਾਈਲ ਦੇ ਉੱਤੇ ਤੇ ਉਹ WhatsApp, ਉਹ ਪਤਾ ਨਹੀਂ ਉਹ ਵੀਡੀਓ ਕਾਲ ਦੇ ਉੱਤੇ ਉਹਨਾਂ ਨਾਲ ਗੱਲਬਾਤ ਕਰਦੇ ਪਏ ਸੀ ਵੀ ਕਾਕਾ ਤੇਰਾ ਕੀ ਹਾਲ ਹੈ, ਹਾਲ ਚਾਲ ਵੀ ਪੁੱਛਿਆ ਤੇ ਚਲੋ ਠੀਕ ਹੋ ਗਏ ਤੇ ਵਾਪਸ ਆ ਗਏ ਠੀਕ ਹੋ ਕੇ।
ਜੀ। ਬਿਲਕੁਲ। ਜੀ। ਬਿਲਕੁਲ। ਹਾਂਜੀ। ਜੀ। ਗੱਲਬਾਤ ਕਰ ਰਹੇ ਸੀ, ਬਿਲਕੁਲ। ਜੀ। ਹਾਂਜੀ। ਜੀ। ਬਿਲਕੁਲ। ਜੀ।
ਤੇ ਹੁਣ ਉਹਨਾਂ ਨੇ ਜੋ ਦੱਸ ਰਹੇ ਨੇ ਕਿ ਅੱਜ ਜਿਹੜੀ ਹੈ ਉਹ ਅਜਨਾਲਾ ਅਜਨਾਲਾ ਦੇ ਵਿੱਚ ਨਵੀਂ ਦਾਣਾ ਮੰਡੀ ਬਣੀ ਹੈ, ਉੱਥੇ ਅੱਜ ਬੜੀ ਵੱਡੀ ਰੈਲੀ ਉਹਨਾਂ ਨੇ ਕਰਨੀ ਹੈ।
ਜੀ। ਜੀ। ਬਿਲਕੁਲ।
ਤੇ ਦੇਖੋ ਗੱਲ ਹੈ, ਪੰਜਾਬ ਮੰਗਦਾ ਜਵਾਬ ਦੇ ਤਹਿਤ ਜਿਹੜੀ ਇਹ ਰੈਲੀ ਕੱਢਣ ਜਾ ਰਹੇ ਹੈ, ਉੱਥੇ ਲੱਖਾਂ ਦੇ ਹਿਸਾਬ ਨਾਲ ਇਕੱਠ ਵੀ ਹੋਣਾ।
ਜੀ। ਜੀ। ਬਿਲਕੁਲ, ਉੱਥੇ ਇਸ ਵੇਲੇ ਆਏ ਮੇਰੇ ਹਿਸਾਬ ਨਾਲ ਕਰੋਨਾ ਭੱਜ ਜਾਏਗਾ।
ਠੀਕ ਹੈ, ਉੱਥੇ ਠੀਕ ਹੈ, ਉਹ ਕਰੋਨਾ ਇਹਦੇ ਉੱਤੇ ਹੁਣ ਗੱਲ ਪਤਾ ਕੀ ਹੈ, ਸਰਕਾਰਾਂ ਨੇ ਜੋ ਇਹਤਿਆਤ ਜੋ ਡਾਇਰੈਕਸ਼ਨ ਦੱਸੀ ਕਹੀ ਹੈ ਉਹ ਮੰਨ ਜਿਹੜੀ ਉਹਦੀ ਪਾਲਣਾ ਕਰਨੀ ਵੀ ਜਿਹੜੀ ਸਰਕਾਰੀ ਹੁਕਮ ਹੈ ਨਾ।
ਜੀ। ਜੀ, ਹਾਂਜੀ। ਜੀ।
ਇੱਕ ਚੀਜ਼ ਦੇਖੋ, ਜੋ ਸਰਕਾਰ ਨੇ ਹਦਾਇਤਾਂ ਦਿੱਤੀਆਂ ਨੇ ਉਹ ਮੰਨਣੀਆਂ ਵੀ ਜ਼ਰੂਰੀ ਮੈਂ ਸਮਝਦਾ।
ਜੀ, ਬਿਲਕੁਲ। ਜੀ, ਬਿਲਕੁਲ।
ਪਰ ਕਈ ਵਾਰੀ ਬਹੁਤ ਸਾਰੀਆਂ ਚੀਜ਼ਾਂ ਸ਼ੱਕ ਦੇ ਘੇਰੇ ਦੇ ਵਿੱਚ ਆ ਜਾਂਦੀਆਂ ਨੇ ਕਿ ਇੱਕ ਪਾਸੇ ਤੇ ਸਿਆਸੀ ਲੋਕ, ਸਿਆਸੀ ਪਾਰਟੀਆਂ ਜਿਹੜੀਆਂ ਨੇ ਉਹ ਗੱਲਾਂ ਕਰ ਰਹੀਆਂ ਨੇ ਭਾਈ ਇਹ ਕਰੋਨਾ ਤੋਂ ਬਚੋ, ਤੇ ਉਹੀ ਸਿਆਸੀ ਜਿਹੜੇ ਪਾਰਟੀਆਂ ਨੇ ਉਹ ਹੁਕਮਰਾਨ ਨੇ ਜਿਹੜੇ, ਉਹਨਾਂ ਦੀਆਂ ਹੀ ਰੈਲੀਆਂ ਹੋ ਰਹੀਆਂ ਨੇ।
ਜੀ, ਹਾਂਜੀ। ਜੀ। ਬਿਲਕੁਲ। ਜੀ। ਪਾਰਟੀਆਂ ਨੇ। ਜੀ। ਬਿਲਕੁਲ।
ਹੁਣ ਸਾਡੇ ਜਿਹੜੇ ਭਾਰਤੀ ਜਨਤਾ ਪਾਰਟੀ ਇਹ ਹੁਣ ਇਹ ਗੱਲ ਕਹਿ ਰਹੀ ਹੈ ਕਿ ਚਾਹੇ ਮਤਲਬ ਜੋ ਕਿਸਾਨ ਉਹਨਾਂ ਦਾ ਵਿਰੋਧ ਕਰ ਰਹੇ ਨੇ, ਪਰ ਵਿਰੋਧ ਦੇ ਬਾਵਜੂਦ ਅਸੀਂ ਜਿੱਤ ਦੀ ਆਸ ਦੇ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਣੀਆਂ ਉਸ ਦੀ ਜਿੱਤ ਦੇ ਆਸ ਦੇ ਨਾਲ ਹੁਣ ਆਪਣੀ ਅਗਲੀ ਵਿਉਂਤਬੰਦੀ ਕਰਾਂਗੇ।
ਜੀ। ਜੀ, ਬਿਲਕੁਲ। ਜੀ। ਜੀ।
ਉਹ ਪਲਾਨ ਕਰ ਰਹੇ ਨੇ, ਪੂਰੇ ਸਟ੍ਰੈਟਜੀ ਪਲਾਨ ਕਰ ਰਹੇ ਨੇ ਕਿ ਸੂਬੇ ਦੇ ਵਿੱਚ ਕਿੱਥੇ ਕਿੱਥੇ ਰੈਲੀਆਂ ਹੋਣੀਆਂ ਨੇ, ਕਿਸ ਢੰਗ ਨਾਲ ਪ੍ਰਚਾਰ ਕਰਨੇ, ਤੇ ਇਹਨਾਂ ਵੱਲੋਂ ਵੀ ਜਿਹੜੀਆਂ ਰੈਲੀਆਂ ਹੋਣ ਜਾ ਰਹੀਆਂ ਨੇ, ਹੈ ਨਾ।
ਜੀ। ਜੀ।
ਤੁਹਾਨੂੰ ਪਤਾ ਹੀ ਹੈ ਕਿ ਪਿਛਲੀ ਵਾਰ ਜਿਹੜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਨੇ, ਉਹਦੇ ਵਿੱਚ ਇਹ ਜਿਹੜੀ ਧਰਮਵੀਰ ਦੀ ਪਹਿਲਾਂ ਵੀ ਜ਼ਿਕਰ ਕੀਤਾ ਸੀ, ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਆਪਸੀ ਧਰਮਵੀਰ ਦੀ ਜੋੜੀ ਸੀਗੀ, ਟੁੱਟ ਗਈ ਸੀ।
ਜੀ ਜੀ ਬਿਲਕੁਲ। ਹਾਂਜੀ।
ਉਹਦੇ 'ਚ ਜਿਹੜੀਆਂ ਤੇਈ ਸੀਟਾਂ ਸੀ ਉਹ ਸ਼੍ਰੋਮਣੀ ਆਪਣੇ ਭਾਰਤੀ ਜਨਤਾ ਪਾਰਟੀ ਨੇ ਤੇਈ ਸੀ, ਇੱਕ ਸੌ ਸਤਾਰਾਂ ਚੋਂ ਤੇਈ ਸੀਟਾਂ ਦੇ ਉੱਤੇ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਚੋਣ ਲੜੀ ਸੀ ਤੇ ਬਾਕੀ ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਨੇ।
ਜੀ। ਜੀ। ਬਿਲਕੁਲ। ਹਾਂਜੀ। ਚੋਣ ਲੜੀ ਸੀ, ਬਿਲਕੁਲ। ਜੀ, ਹਾਂਜੀ।
ਖੈਰ ਉਹਦੇ ਉਸ ਵੇਲੇ ਤਿੰਨ ਬੀਜੇਪੀ ਦੇ ਵਿਧਾਇਕ ਜਿੱਤੇ ਸੀਗੇ, ਜਿਹਦੇ ਚੋਂ ਜਿਹੜੀ ਫਗਵਾੜੇ ਵਾਲੀ ਸੀਟ ਸੀ ਉੱਥੇ ਜ਼ਿਮਨੀ ਚੋਣ ਹੋਣ ਕਰਕੇ ਉਹ ਜਿਹੜੇ ਹੈਗੇ ਸੀ ਵਿਧਾਇਕ ਉਹ ਐਮ ਪੀ ਬਣ ਕੇ, ਉੱਥੇ ਕਾਂਗਰਸ ਦਾ ਐਮ ਐਲ ਏ ਆ ਗਿਆ ਤੇ ਰਹਿ ਗਏ ਦੋ, ਇੱਕ ਸੁਜਾਨਪੁਰ ਤੋਂ ਤੇ ਦੂਸਰਾ ਸਾਡੇ ਜਿਹੜੇ ਹੈਗੇ ਅਬੋਹਰ ਵਾਲੇ ਐਮ ਐਲ ਏ।
ਜੀ। ਜੀ। ਬਿਲਕੁਲ। ਜੀ। ਅਬੋਹਰ ਵਾਲੇ, ਬਿਲਕੁਲ।
ਸੋ ਗੱਲ ਇਹ ਹੈ ਕਿ ਜਿਹੜੀਆਂ ਸਰਕਾਰਾਂ ਤੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੀਆਂ ਨੇ, ਤੇ ਜਦੋਂ ਪ੍ਰੈਕਟੀਕਲ ਧਰਾਤਲ ਪੱਧਰ ਦੀ ਗੱਲ ਕਰੀਏ ਤੇ ਉਦੋਂ ਰਿਪੋਰਟਾਂ ਕੁਝ ਹੋਰ ਪੇਸ਼ ਹੁੰਦੀਆਂ ਨੇ।
ਜੀ। ਕੁਝ ਹੋਰ ਹੋ ਜਾਂਦੀਆਂ ਨੇ ਜੀ।
ਜਿੱਦਾਂ ਮੈਂ ਜ਼ਿਕਰ ਕਰਦਾ ਕਿ ਅੰਤਰਰਾਸ਼ਟਰੀ ਪੱਧਰ ਤੇ ਰਿਪੋਰਟਾਂ ਜਿਹੜੀਆਂ ਨੇ ਉਹ ਬੜੀਆਂ ਹੈਰਾਨ ਕਰਨ ਵਾਲੀਆਂ ਆਈਆਂ ਆਉਂਦੀਆਂ ਨੇ, ਤੇ ਹੁਣ ਵੀ ਇੱਕ ਬੜੀ ਹੈਰਾਨ ਕਰਨ ਵਾਲੀ ਰਿਪੋਰਟ ਆਈ ਹੈ।
ਜੀ।
ਵਰਲਡ ਇਕਨੋਮਿਕ ਫੋਰਮ ਵੱਲੋਂ ਇੱਕ ਗਲੋਬਲ ਜੈਂਡਰ ਗੈਪ ਰਿਪੋਰਟ ਦੋ ਹਜ਼ਾਰ ਇੱਕੀ ਪੇਸ਼ ਕੀਤੀ ਗਈ ਹੈ।
ਜੀ।
ਉਹਦੇ ਵਿੱਚ ਬੀਬੀਆਂ ਤੇ ਸਾਡੇ ਭਾਈਆਂ ਦੀਆਂ ਜਿਹੜੀ ਜੈਂਡਰ ਜਿਹੜੀ ਗੈਪ ਹੈ, ਫਰਕ ਹੈ, ਉਹ ਚਾਰ ਕੁ ਐਸਪੈਕਟਸ ਦੇ ਉੱਤੇ ਉਹ ਗੱਲਬਾਤ ਕੀਤੀ ਗਈ, ਪੈਰਾਮੀਟਰ ਚਾਰ ਲਏ ਗਏ ਨੇ।
ਜੀ ਜੀ।
ਤੇ ਉਹਦੇ ਵਿੱਚ ਉਸ ਰਿਪੋਰਟ ਦੇ ਵਿੱਚ ਪਹਿਲੇ ਜਿਹੜੀ ਰੈਂਕਿੰਗ ਹੈ, ਇੱਕ ਸੌ ਛਪੰਜਾ ਮੁਲਕਾਂ ਦੀ ਰੈਂਕਿੰਗ ਹੋਈ ਹੈ ਗਲੋਬਲ ਜੈਂਡਰ ਗੈਪ ਰਿਪੋਰਟ ਦੇ ਉੱਤੇ।
ਜੀ ਬਿਲਕੁਲ ਜੀ।
ਪਹਿਲੇ ਨੰਬਰ ਤੇ ਤੇ ਸਕੈਂਡੀਨੇਵੀਅਨ ਕੰਟਰੀ ਨੇ, ਆਈਸਲੈਂਡ ਹੈ ਨਾਰਡਿਕ ਕੰਟਰੀ ਦੇ ਵਿੱਚੋਂ, ਤੇ ਸਕੈਂਡੀਨੇਵੀਅਨ ਕੰਟਰੀ ਨੇ, ਯੂਰਪੀਅਨ ਕੰਟਰੀ ਨੇ।
ਜੀ ਬਿਲਕੁਲ, ਹਾਂਜੀ, ਜੀ
ਸਾਡੇ ਜਿਹੜੇ ਲਾਸਟ ਜਿਹੜੇ ਆਪਾਂ ਰੈਂਕਿੰਗ ਦੀ ਗੱਲ ਕਰੀਏ, ਸਾਡਾ ਮਹਾਨ ਭਾਰਤ ਉੱਥੇ ਵੀ ਇੱਕ ਸੌ ਛਪੰਜਾ ਮੁਲਕਾਂ ਦੇ ਵਿੱਚੋਂ ਇੱਕ ਸੌ ਚਾਲੀਵੇਂ ਰੈਂਕ ਤੇ ਆ ਗਿਆ।
ਜੀ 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 ਬਿਲਕੁਲ,
ਤੇ ਕਹਿੰਦੇ ਨੇ ਕਿ ਇਸ ਵਾਰ ਇਹ ਜਿਹੜੀ ਰੈਂਕਿੰਗ ਹੈ ਅਠਾਈ ਪੁਆਇੰਟ ਹੇਠਾਂ ਡਿੱਗੀ ਸਾਡੇ ਮਹਾਨ ਭਾਰਤ ਦੀ।
ਜੀ। ਜੀ ਜੀ, ਅੱਛਾ,
ਤੇ ਜੇ ਆਪਾਂ ਸਾਊਥ ਏਸ਼ੀਆ ਦੀ ਗੱਲ ਕਰੀਏ ਤੇ ਸਾਊਥ ਏਸ਼ੀਆ ਵਿੱਚੋਂ ਜਿਹੜੇ ਸਭ ਤੋਂ ਮਾੜੇ ਤਿੰਨ ਮੁਲਕ ਪਰਫੋਰਮ ਕਰਨ ਵਾਲੇ ਨੇ, ਤੀਜੇ ਨੰਬਰ ਤੇ ਸਾਡਾ ਮਹਾਨ ਭਾਰਤ ਹੈ।
ਹਾਂਜੀ,
ਤੇ ਇੱਕ ਪਾਸੇ ਤੇ ਗੱਲ ਇਹ ਹੈ, ਅਸੀਂ ਆਪਣੇ ਮੁਲਕ ਦੇ ਵਿੱਚ ਜਿਹੜੀਆਂ ਫੀਮੇਲਸ ਹੈ, ਹੈ ਨਾ, ਉਹਨਾਂ ਨੂੰ ਅਸੀਂ ਧਾਰਮਿਕ ਤੌਰ ਤੇ ਦੇਖੀਏ ਤੇ ਅਸੀਂ ਮਾਤਾ ਦਾ ਦਰਜਾ ਵੀ ਦਿੰਦੇ ਹਾਂ, ਹੈ ਨਾ, ਫਲਾਣੀ ਮਾਤਾ, ਇਹ ਮਾਤਾ, ਅਸੀਂ ਚਲੋ ਦੇਣਾ ਵੀ ਬਣਦਾ, ਧਾਰਮਿਕ ਭਾਵਨਾਵਾਂ ਸਭ ਦੀਆਂ ਹੁੰਦੀਆਂ ਨੇ, ਉਹਨਾਂ ਤੋਂ ਸ਼ਕਤੀਆਂ ਵੀ ਮਿਲਦੀਆਂ ਨੇ, ਰਿਲੀਜੀਅਸ ਪੁਆਇੰਟ ਆਫ View ਦੇ ਨਾਲ ਮਾਣ ਦਿੰਦੇ ਹਾਂ ਅਸੀਂ।
ਜੀ, ਜੀ ਜੀ ਬਿਲਕੁਲ, ਜੀ। ਜੀ
ਦੂਜੇ ਪਾਸੇ ਅਸੀਂ ਕੰਜਕਾਂ ਪੂਜਦੇ ਹਾਂ।
ਬਿਲਕੁਲ।
ਤੀਜੇ ਪਾਸੇ ਜਦੋਂ ਅਸੀਂ ਬਰਾਬਰਤਾ ਦੀ ਗੱਲ ਹੋਵੇ ਤੇ ਉਸ ਬਰਾਬਰਤਾ ਦਾ ਹੱਕ ਅਸੀਂ ਦੇਣਾ ਨਹੀਂ ਚਾਹੁੰਦੇ ਬੀਬੀਆਂ ਨੂੰ, ਉੱਥੇ ਅਸੀਂ ਪਿਛੜੇ ਹੋਏ ਹਾਂ।
ਜੀ ਜੀ ਬਿਲਕੁਲ, ਜੀ।
ਅਸੀਂ ਨਹੀਂ ਕਹਿ ਰਹੇ, ਰਿਪੋਰਟਾਂ ਜੋ ਕਹਿ ਰਹੀਆਂ ਨੇ ਉਹ ਦੱਸ ਰਹੇ। ਇਹ ਕਿੱਥੋਂ ਦੀ ਗੱਲ ਵਾਜਬ ਹੈ ਜੀ? ਜੇ ਜਿਸ ਤਰੀਕੇ ਦੇ ਨਾਲ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਦੋ ਹਜ਼ਾਰ ਅਠਾਰਾਂ ਦੀ ਜਿਹੜੀ ਇੱਕ ਰਿਪੋਰਟ ਆਈ ਸੀ ਥਾਮਸਨ ਰਾਇਟਰ ਫਾਊਂਡੇਸ਼ਨ ਦੀ, ਉਹਦੇ ਵਿੱਚ ਵੀ ਸਾਡੇ ਮੁਲਕ ਨੂੰ ਦੁਨੀਆ ਦਾ ਸਭ ਤੋਂ ਖਤਰਨਾਕ ਔਰਤਾਂ ਦੇ ਲਈ ਮੁਲਕ ਮੰਨਿਆ ਗਿਆ ਸੀ।
ਜੀ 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 ਜੀ
ਤੇ ਇਹ ਜਿਹੜੀਆਂ ਰਿਪੋਰਟਾਂ, ਸਾਨੂੰ ਇਕੁਐਲਿਟੀ ਹੈ ਨਹੀਂ, ਮਤਲਬ ਕਿ ਬਰਾਬਰਤਾ ਅਸੀਂ ਦੇ ਹੀ ਨਹੀਂ ਰਹੇ ਆਪਣੀਆਂ ਬੀਬੀਆਂ ਨੂੰ ਕਿਤੇ ਵੀ, ਚਾਹੇ ਉਹ ਇਨਕਮ ਵੱਲੋਂ ਆ ਜਾਓ, ਚਾਹੇ ਉਹ ਹੈਲਥ ਵੱਲੋਂ ਆ ਜਾਓ, ਚਾਹੇ ਐਜੂਕੇਸ਼ਨ ਵੱਲੋਂ ਆ ਜਾਓ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਤਾਲਮੇਲ ਜਿਹੜਾ ਹੈਗਾ, ਬਰਾਬਰਤਾ ਜਿਹੜਾ ਹੈਗਾ ਉਹ ਨਹੀਂ ਹੈ, ਗੈਪ ਬਹੁਤ ਜ਼ਿਆਦਾ ਹੈ।
ਜੀ ਬਿਲਕੁਲ, ਜੀ ਜੀ ਜੀ।
ਇਸ ਰਿਪੋਰਟ ਦੇ ਵਿੱਚ ਵੀ ਉਹ ਸਭ ਚੀਜ਼ਾਂ ਦਰਸਾਉਂਦਾ। ਖੈਰ, ਇਹ ਜਿਹੜਾ ਰਿਪੋਰਟ ਹੈ ਡਿਸਕਸ ਕਰਨ ਵਾਲੀ, ਚਰਚਾ ਕਰਨ ਵਾਲੀ, ਬੜਾ ਲੰਮਾ ਟਾਈਮ ਪੈ ਜਾਣਾ, ਪਰ ਮੈਂ ਜੋ ਚੀਜ਼ ਦੱਸ ਰਿਹਾ ਕਿ ਜਿਸ ਤਰੀਕੇ ਦੇ ਨਾਲ ਸਾਡੀ ਸਰਕਾਰਾਂ ਦੀ ਕਹਿਣੀ ਤੇ ਕਥਨੀ 'ਚ ਫਰਕ ਹੈ।
ਜੀ ਬਿਲਕੁਲ, ਜੀ ਜੀ ਬਿਲਕੁਲ, ਜੀ ਜੀ
ਸਾਡੇ ਜਿਹੜੇ ਮੇਨ ਸਟ੍ਰੀਮ ਮੀਡੀਆ ਨੇ, ਉਹ ਇਹਨਾਂ ਚੀਜ਼ਾਂ ਤੇ ਗੱਲ ਨਹੀਂ ਕਰਨਗੇ।
ਜੀ ਜੀ ਜੀ
ਕਿਉਂ ਕਿਉਂ ਨਹੀਂ ਕਰਨਗੇ? ਕਿ ਉਹ ਇਸ ਵੇਲੇ ਜੋ ਹੈ ਹੁਕਮਰਾਨਾਂ ਦੇ ਹੱਥ ਦੀ ਜਿਹੜੀ ਹੈ ਪਪੈਟਸ ਬਣੇ ਹੋਏ ਨੇ, ਕਠਪੁਤਲੀਆਂ ਬਣੇ ਹੋਏ ਨੇ।
ਜੀ ਬਿਲਕੁਲ।
ਸੋ ਜਿਹੜੀ ਸੱਚਾਈ ਹੈ, ਇਹ ਅੰਤਰਰਾਸ਼ਟਰੀ ਰਿਪੋਰਟਾਂ ਤੋਂ ਸਾਨੂੰ ਪਤਾ ਲੱਗਦਾ ਹੈ, ਕਿਉਂਕਿ ਜੇ ਆਪਾਂ ਕਹੀਏ ਨੇ ਰਿਪੋਰਟਾਂ ਗਲਤ ਹੈ ਤੇ ਅਸੀਂ ਧਰਾਤਲ ਦੇ ਉੱਤੇ ਅਸੀਂ ਆਪ ਜਾ ਕੇ ਗਰਾਊਂਡ ਲੈਵਲ ਤੇ ਦੇਖਦੇ ਹਾਂ ਕਿ ਸੱਚਾਈ ਕੀ, ਸਾਨੂੰ ਪਤਾ ਲੱਗਦਾ ਕਿ ਸੱਚਾਈ ਸ਼ਾਇਦ ਇਹਨਾਂ ਰਿਪੋਰਟਾਂ ਤੋਂ ਵੀ ਜ਼ਿਆਦਾ ਮਾੜੀ ਹੈ।
ਜੀ ਹਾਂਜੀ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ
ਜਿਹੜੀ ਸੱਚਾਈ ਹੈ ਉਹ ਇਹਨਾਂ ਰਿਪੋਰਟਾਂ ਤੋਂ ਵੀ ਜ਼ਿਆਦਾ ਮਾੜੀ ਹੈ। ਸੋ ਸਰਕਾਰਾਂ ਦੀ ਜਿਹੜੀ ਕਹਿਣੀ ਤੇ ਕਰਨੀ ਦੇ ਵਿੱਚ ਜਿਹੜਾ ਨਾ ਉਹ ਬੜਾ ਫਰਕ ਹੈ।
ਜੀ ਜੀ
ਕਹਿਣ ਨੂੰ ਤਾਂ ਜੋ ਮਰਜ਼ੀ ਕਹਿ ਲਓ ਜੀ, ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਅਸੀਂ ਇਹ ਕਰਤਾ, ਅਸੀਂ ਡਿਵੈਲਪਮੈਂਟ, ਕਿਸ ਚੀਜ਼ ਦੀ development?
ਜੀ
No safety, security, law and order, ਕਿਸ ਚੀਜ਼ ਦੀ ਤਰੱਕੀ ਹੈ? ਬੰਦੇ ਖੁਸ਼ਹਾਲ ਨਹੀਂ, ਬੰਦੇ ਦੁਖੀ ਨੇ।
ਬਿਲਕੁਲ ਜੀ
ਹਰ ਰਿਪੋਰਟ ਪੇਸ਼ ਕਰ ਰਹੀ ਹੈ। ਹੁਣ ਇਹ ਵੀ ਰਿਪੋਰਟ ਨੇ ਖੁਲਾਸਾ ਕਰਤਾ ਕਿ ਸਾਡੀ ਜਿਹੜੀ ਹੈ ਉਹ ਬੀਬੀਆਂ ਦੀ ਹਾਲਾਤ ਕੀ ਨੇ।
ਜੀ ਬਿਲਕੁਲ।
ਜੀ
ਵਿੰਦਰ ਜੀ, ਤੁਸੀਂ ਜੋ ਵੀ ਜਾਣਕਾਰੀ ਸਾਂਝੀ ਕੀਤੀ ਹੈ, ਦਰਸ਼ਕਾਂ ਨੂੰ ਵੀ ਮੌਜੂਦਾ ਹਾਲਾਤਾਂ ਬਾਰੇ ਜਾਣੂ ਕਰਵਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਆਰਤੀ ਜੀ।
ਤਾਂ ਜਿਸ ਤਰੀਕੇ ਦੇ ਨਾਲ ਅੱਜ ਅਸੀਂ ਵਰਿੰਦਰ ਜੀ ਦੇ ਨਾਲ ਕਿਸਾਨੀ ਅੰਦੋਲਨ ਤੋਂ ਜੁੜੇ ਮੌਜੂਦਾ ਹਾਲਾਤਾਂ ਬਾਰੇ ਗੱਲਬਾਤ ਕੀਤੀ ਹੈ, ਜਿਸ ਤਰੀਕੇ ਦੇ ਨਾਲ ਸਾਂਝੇ ਕਿਸਾਨ ਮੋਰਚੇ ਦੇ ਵੱਲੋਂ ਇੱਕ ਅਹਿਮ ਮੀਟਿੰਗ, ਖਾਸ ਬੈਠਕ ਜਿਹੜੀ ਕੀਤੀ ਗਈ ਹੈ, ਇੱਕ ਭਵਿੱਖ ਨੂੰ ਦੇਖਦੇ ਹੋਏ ਵਿਉਂਤਬੰਦੀ ਕੀਤੀ ਗਈ ਹੈ ਤਾਂ ਕਿ ਇਹ ਅੰਦੋਲਨ ਹੋਰ ਵੀ ਜ਼ਿਆਦਾ ਮਜ਼ਬੂਤ ਹੋ ਸਕੇ ਅਤੇ ਸਰਕਾਰ ਨੂੰ ਜਗਾਇਆ ਜਾ ਸਕੇ। ਇਸੇ ਤਰ੍ਹਾਂ ਹੀ ਕੱਲ ਫਿਰ ਹਾਜ਼ਰ ਹੋਵਾਂਗੇ, ਕੁਝ ਨਵੀਆਂ ਗੱਲਾਂ ਬਾਤਾਂ ਤੇ ਮੌਜੂਦਾ ਹਾਲਾਤਾਂ ਬਾਰੇ ਗੱਲਬਾਤ ਕਰਾਂਗੇ ਚਰਚਾ ਦਾ ਵਿਸ਼ਾ ਪ੍ਰੋਗਰਾਮ ਦੇ ਵਿੱਚ। ਤੁਸੀਂ ਬਣੇ ਰਹੋ S M Z news ਦੇ ਵਿੱਚ।